ਵਿੱਚ ਚੰਗੇ ਕਰਮ ਜਿਹੜੇ ਕੀਤੇ ਹੁੰਦੇ ਹਨ, ਉਹ ਜਦੋਂ ਜਾਗਰਤ ਹੋ ਜਾਣ, ਉਹ ਪੁੰਨ ਉਹਦੇ ਜਾਗ ਪੈਣ, ਕਈ ਵਾਰ ਤਾਂ ਸੁੱਕ ਜਾਂਦੇ ਹਨ ਬੀਜ। ਬੋਲੋ ਸਤਨਾਮ। ਉਹਨਾਂ ਦਾ ਕੱਖ ਨਹੀਂ ਬਣਦਾ। ਤਾਂ ਸਾਧ ਸੰਗਤ, ਪੂਰਬ ਕਰਮਾਂ ਦਾ ਪੁੰਨ ਫਲ ਜਦੋਂ ਕਿਸੇ ਨੂੰ ਪਰਮੇਸ਼ਵਰ ਦਿੰਦਾ ਹੈ, ਸੱਚ ਜਾਣੋ ਉਹਨੂੰ ਧਨ, ਧੀਆਂ, ਪੁੱਤਰ, ਕੋਠੀਆਂ ਨਹੀਂ ਦਿੰਦਾ, ਸਤਾ ਨਹੀਂ ਦਿੰਦਾ। ਭਲੇ ਕਰਮਾਂ ਦੀ ਨਿਸ਼ਾਨੀ, ਭਲੇ ਕਰਮਾਂ ਦਾ ਪੁੰਨ ਫਲ ਜਦੋਂ ਪਰਮੇਸ਼ਵਰ ਕਿਸੇ ਨੂੰ ਦਿੰਦਾ ਹੈ ਤੇ ਉਹਨੂੰ ਸਾਧ ਸੰਗਤ, ਮਹਾਂਪੁਰਖਾਂ ਦੀ ਸੰਗਤ ਦੇ ਦਿੰਦਾ ਹੈ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਹਰੇਕ ਅੰਕੁਰ ਜਾਗਦਾ ਨਹੀਂ। ਬੋਲੋ ਸਤਨਾਮ। ਹਰੇਕ ਜਿਹੜਾ ਕਰਮ ਹੈ ਉਹ ਜਾਗਦਾ ਨਹੀਂ, ਹਰੇਕ ਬੀਜ ਪ੍ਰਫੁੱਲਤ ਨੇ ਉਹ ਮਿੱਟੀ 'ਚ ਮਿਲ ਜਾਂਦੇ ਹਨ ਕਈ ਵਾਰ। ਬੋਲੋ ਸਤਨਾਮ। ਪਰ ਕੋਈ ਪੁੰਨ ਜਾਗ ਪਵੇ, ਟੁੱਟੇ ਬੰਧਨ ਜਾ ਸਕੇ, ਫਿਰ ਸਾਰੇ ਬੰਧਨ ਪਰਮੇਸ਼ਵਰ ਕੱਟ ਦਿੰਦਾ ਹੈ, ਮਹਾਂਪੁਰਖ ਦੀ ਸੰਗਤ ਦੇ ਦਿੰਦਾ ਹੈ। ਔਰ ਸੱਚ ਜਾਣੋ, ਜੇ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਬਖਸ਼ੇ ਹੋਏ ਮਹਾਂਪੁਰਖ ਦੀ ਸੰਗਤ ਮਿਲ ਗਈ ਤਾਂ ਸਮਝ ਲੈਣਾ ਜ਼ਿੰਦਗੀ ਦੇ ਵਿੱਚ ਉਹ ਸਭ ਤੋਂ ਅਮੀਰ ਹੈ, ਸਭ ਤੋਂ ਵੱਡਾ ਧਨਵੰਤ ਹੈ, ਉਹ ਵੱਡੇ ਭਾਗਾਂ ਵਾਲਾ ਹੈ। ਸਮਝ ਲੈਣਾ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਐਸੀ ਲਾਟਰੀ ਨਿਕਲ ਆਈ ਹੈ ਜਿਸ ਨੂੰ ਕਿ ਸਾਧ ਸੰਗਤ ਤੇਤੀ ਕਰੋੜ ਦੇਵੀ ਦੇਵਤੇ ਵੀ ਲੱਭਦੇ ਹਨ।
ਸਤਿ ਸ਼੍ਰੀ ਅਕਾਲ।
ਔਰ ਉਸ ਟਾਈਮ ਨੂੰ, ਉਸ ਸਮੇਂ ਨੂੰ ਕੋਈ ਵਿਰਲਾ ਹੀ ਹੈ ਜਿਹੜਾ ਸਾਂਭਦਾ ਹੈ। ਬਖਸ਼ਿਸ਼ ਤਾਂ ਮਿਲ ਗਈ, ਧਨ ਮਿਲ ਗਿਆ, ਪਰ ਸਾਂਭਣ ਦਾ ਵੀ ਸਮਾਂ, ਉਹਦੀ ਵੀ ਸਮਝ ਚਾਹੀਦੀ ਹੈ। ਔਰ ਜੇ ਸਮਝ ਨਹੀਂ ਆਈ, ਫਿਰ ਹੱਥ ਦੇ ਵਿੱਚ ਆਇਆ ਹੋਇਆ ਉਹ ਖਜ਼ਾਨਾ ਬਰਬਾਦ ਹੋ ਜਾਂਦਾ ਹੈ, ਵਿਅਰਥ ਹੋ ਜਾਂਦਾ ਹੈ। ਔਰ ਸੱਚ ਜਾਣੋ, ਬਹੁਤਿਆਂ ਨੂੰ ਤਾਕਤ ਮਿਲ ਜਾਂਦੀ ਹੈ, ਸਤਾ ਦੀ ਮਿਲ ਜਾਏ, ਕੋਈ ਐਮ ਐਲ ਏ ਮਿਨਿਸਟਰ ਬਣ ਜਾਏ, ਜੇ ਅਕਲ ਹੀ ਨਾ ਆਵੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਰਾਵਣ ਬਣ ਜਾਂਦਾ ਹੈ, ਪਰ ਕੋਈ ਵਿਰਲਾ ਹੀ ਹੈ ਜਿਹੜਾ ਮਹਾਂਪੁਰਖ ਦੀ ਸੰਗਤ ਦੇ ਵਿੱਚ ਬੈਠ ਕੇ ਇਨਸਾਨ ਤੋਂ ਭਗਵਾਨ ਰਾਮ ਬਣ ਜਾਂਦਾ ਹੈ। ਇਹ ਮਹਾਂਪੁਰਖ ਦੀ ਸੰਗਤ ਹੈ।
ਜਦੋਂ ਮਹਿਲਾਂ ਦੇ ਵਿੱਚ ਸੀ, ਉਸ ਸਮੇਂ ਰਾਮ ਕਹਿੰਦੇ ਸਨ, ਬਣ ਜਾਂਦੇ ਰਾਜਾ ਰਾਮ ਬਣਨਾ ਸੀ, ਪਰ ਮਹਾਂਪੁਰਖ ਦੀ ਸੰਗਤ ਨੇ ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ ਇਸ ਧਰਤੀ ਦੇ ਉੱਤੇ ਭਗਵਾਨ ਰਾਮ ਨੂੰ ਪ੍ਰਗਟ ਕਰ ਦਿੱਤਾ ਹੈ। ਪ੍ਰਗਟ ਕਰਨ ਵਾਲੇ ਕੌਣ ਸਨ? ਉਹ ਮਹਾਂਪੁਰਖ। ਬੋਲੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਜਿਹੜੇ ਰਸੀਏ ਵੀ ਬੈਰਾਗੀ ਵੀ ਜਾਗਰਤ ਅਵਸਥਾ ਦੇ ਵਿੱਚ ਹਨ, ਜਿਹੜੇ ਰਸੀਏ ਬੈਰਾਗੀ ਤਾਂ ਬਹੁਤ ਹਨ, ਕੋਈ ਘਾਟਾ ਨਹੀਂ, ਪਰ ਜਾਗਰਤ ਅਵਸਥਾ ਦੇ ਵਿੱਚ ਰਹਿਣ ਵਾਲਾ ਕੋਈ ਆਤਮਾ, ਕੋਈ ਪਿਆਰਾ ਇੱਕ ਅੱਧਾ, ਬੋਲੋ ਸਤਿਨਾਮ, ਜਦੋਂ ਮਿਲ ਜਾਂਦਾ ਹੈ, ਪਿਆਰੇ ਜੀ ਓਏ ਸੁੱਤੇ ਮੇਰੇ ਭਾਗ ਜਾਗ ਪਏ, ਭੇਟਿਓ ਪੁਰਖ ਰਸਕ ਬੈਰਾਗੀ। ਮੇਰੇ ਪਿਆਰੇ ਸੁੱਤੇ ਮੇਰੇ ਭਾਗ ਜਾਗ ਪਏ, ਭੇਟਿਓ
ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਪਏ, ਭੇਟਿਓ ਪੁਰਖ ਰਸਕ ਬੈਰਾਗੀ, ਭੇਟਿਓ ਪੁਰਖ ਰਸਕ ਬੈਰਾਗੀ।
ਬਾਬਾ ਬਾਬਾ ਉਹ ਸੁੱਤੇ ਮੇਰੇ ਭਾਗ ਜਾਗ ਪਏ, ਭੇਟਿਓ ਪੁਰਖ ਰਸਕ ਬੈਰਾਗੀ, ਭੇਟਿਓ ਪੁਰਖ ਰਸਕ ਬੈਰਾਗੀ। ਸੁੱਤੇ ਮੇਰੇ
ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਪਏ, ਭੇਟਿਓ ਪੁਰਖ ਰਸਕ ਬੈਰਾਗੀ, ਭੇਟਿਓ ਪੁਰਖ ਰਸਕ ਬੈਰਾਗੀ।
ਮਿਟਿਓ ਅੰਧੇਰ ਮਿਲਤ ਹਰ ਨਾਨਕ, ਮਿਟਿਓ ਅੰਧੇਰ ਮਿਲਤ ਹਰ ਨਾਨਕ।